ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਦਿਨੀ ਬਰਨਾਲਾ ਦੇ ਵਿੱਚ ਇੱਕ ਵਿਆਹ ਦੌਰਾਨ 25 ਸਾਲਾ ਨੌਜਵਾਨ ਦੀ ਜਿਹੜਾ ਇਹ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਹੁਣ ਬਰਨਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਨਿੱਕੀ ਜਿਹੀ ਗੱਲ ਨੂੰ ਲੈ ਕੇ ਬਰਨਾਲਾ ਦੇ ਵਿੱਚ ਇੱਕ ਵਿਆਹ ਦੌਰਾਨ ਪਿਓ ਪੁੱਤ ਨੇ ਇੱਕ 25 ਸਾਲਾ ਨੌਜਵਾਨ ਦਾ ਜਿਹੜਾ ਇਹ ਕਤਲ ਕਰ ਦਿੱਤਾ ਸੀ, ਜਿਸ ਦੇ ਵਿੱਚ ਹੁਣ ਬਰਨਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਬਰਨਾਲਾ ਪੁਲਿਸ ਨੇ ਜਿਹੜੇ ਨੇ ਦੋ ਪਿਓ ਪੁੱਤ ਨੂੰ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਹੀ ਜਿਹੜੇ ਇੱਕ ਵਿਆਹ ਦੇ ਵਿੱਚ ਇੱਕ 25 ਸਾਲਾ ਨੌਜਵਾਨ ਦਾ ਜਿਹੜਾ ਇਹ ਕਤਲ ਕੀਤਾ ਸੀ, ਜਿਸ ਦੇ ਵਿੱਚ ਲਗਾਤਾਰ ਪੁਲਿਸ ਜਿਹੜੀ ਹੈ ਦੋ ਪਿਓ ਪੁੱਤ ਦੀ ਜਿਹੜੀ ਹੈ ਲਗਾਤਾਰ ਭਾਲ ਕਰ ਰਹੀ ਸੀ, ਤਾਂ ਬਰਨਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਜਿਹੜੀ ਹੈ ਹਾਸਲ ਹੋਈ ਹੈ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਬਰਨਾਲਾ ਤੋਂ ਨਿਰਮਲ ਜੁੜ ਚੁੱਕੇ ਨੇ। ਜੀ ਨਿਰਮਲ, ਜਿਹੜੀ ਹੈ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਹਾਸਲ ਹੋਈ ਹੈ।
ਜੀ ਬਿਲਕੁਲ ਜੀ, ਇਹ 2 ਦਿਨ ਪਹਿਲਾਂ ਕੋਈ ਵਿਆਹ ਸਮਾਗਮ ਵਿੱਚ ਲੜਾਈ ਦਾ ਕੋਈ ਝਗੜਾ ਹੋਇਆ ਸੀ, ਜਿੱਥੇ ਉਹ ਆਪਦਾ ਦਾਣਾ ਮੰਡੀ ਵਿੱਚ ਪਹੁੰਚੇ ਤਾਂ ਉਹਦੇ ਮੁੰਡੇ ਨਾਲ ਕੋਈ ਤੂੰ ਤੂੰ ਮੈਂ ਹੋਈ ਸੀ। ਉਸ ਤੋਂ ਬਾਅਦ ਲੜਕੇ ਨੇ ਆਪਣੇ ਪਿਤਾ ਨੂੰ ਸੱਦ ਲਿਆ। ਪਿਤਾ ਨੇ ਆਉਣ ਸਾਰ ਕੋਈ ਤੇਜ਼ ਹਥਿਆਰ ਨਾਲ ਉਹਦੇ ਉੱਤੇ ਵਾਰ ਕਰ ਦਿੱਤੇ, ਜਿਹਦੀ ਉਹਦੀ ਮੌਕੇ ਤੇ ਮੌਤ ਹੋ ਗਈ ਜੀ।
ਜੀ, ਤਾਂ ਇੱਕ ਵਾਰ ਜੇਕਰ ਦੱਸੋਗੇ ਪੂਰਾ ਮਾਮਲਾ ਕੀ ਸੀ ਤੇ?
ਜੀ ਬਿਲਕੁਲ ਜੀ, ਇਹ ਕੋਈ ਵਿਆਹ ਸਮਾਗਮ ਗਏ ਹੋਏ ਸੀ, ਉੱਥੇ ਦੋਨੇ ਇਕੱਠੇ ਹੋ ਗਏ ਸੀ ਤੇ ਉਸ ਟਾਈਮ ਉਸਦਾ ਇਕੱਲਾ ਮੁੰਡਾ ਸੀ, ਉਸ ਤੇ ਕੋਈ ਤੂੰ ਤੂੰ ਮੈਂ ਹੋਈ ਕਿਸੇ ਗੱਲ ਪਿੱਛੇ ਲੈ ਕੇ, ਤੇ ਉਸ ਤੋਂ ਬਾਅਦ ਉਹ ਲੜਕਾ ਉੱਥੋਂ ਦਾਣਾ ਮੰਡੀ ਵਿਆਹ ਤੋਂ ਚੱਲ ਕੇ ਦਾਣਾ ਮੰਡੀ ਚਲਾ ਗਿਆ ਜੀ। ਉਸ ਤੋਂ ਬਾਅਦ ਲੜਕੇ ਉੱਥੇ ਮਿਲਿਆ ਤੇ ਉਸਨੇ ਆਪਣੇ ਪਿਓ ਨੂੰ ਸੱਦ ਕੇ ਉੱਥੇ ਤੂੰ ਤੂੰ ਮੈਂ ਜ਼ਿਆਦਾ ਹੋ ਗਈ। ਉਸ ਤੋਂ ਬਾਅਦ ਉਹਨੇ ਆਪਣੇ ਪਿਓ ਨੂੰ ਫੋਨ ਕੀਤਾ ਜੀ। ਜਦੋਂ ਪਿਓ ਆ ਗਿਆ, ਉਸਨੇ ਤੇਜ਼ ਹਥਿਆਰ ਨਾਲ ਉਸਦਾ ਕਤਲ ਕਰ ਦਿੱਤਾ ਜੀ।
ਜੀ, ਤਾਂ ਜਾਣਕਾਰੀ ਲਈ ਧੰਨਵਾਦ ਨਿਰਮਲ। ਤਾਂ ਤੁਹਾਨੂੰ ਦੱਸ ਦਈਏ ਕਿ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਬੀਤੇ ਦਿਨੇ ਇੱਕ ਕੁੜੀ ਦੇ ਵਿਆਹ ਦੇ ਵਿੱਚ ਕੁਝ ਨਿੱਕੀ ਜਿਹੀ ਗੱਲ ਨੂੰ ਲੈ ਕੇ ਜਿਹੜੇ ਵਿਅਕਤੀ ਨੌਜਵਾਨ ਸੀਗੇ ਆਪਸ ਦੇ ਵਿੱਚ ਭਿੜ ਜਾਂਦੇ ਨੇ, ਜਿਸ ਤੋਂ ਬਾਅਦ ਨੌਜਵਾਨ ਵੱਲੋਂ ਜਿਹੜਾ ਹੈ ਆਪਣੇ ਪਿਤਾ ਨੂੰ ਬੁਲਾਇਆ ਜਾਂਦਾ ਤੇ ਜਿਹੜਾ ਪਿਤਾ ਹੈ ਆਉਂਦੇ ਸਾਰ ਹੀ ਜਿਹੜੀ ਹੈ ਤਿੱਖੀ ਜਿਹੀ ਚੀਜ਼ ਨੂੰ ਲੈ ਕੇ, ਚਾਕੂ ਵਰਗੀ ਚੀਜ਼ਾਂ ਨੂੰ ਲੈ ਕੇ ਜਿਹੜੀ ਉਸ ਦੇ ਵਾਰ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਪਿਓ ਪੁੱਤ ਜਿਹੜੇ ਨੇ ਲਗਾਤਾਰ ਮੌਕੇ ਤੋਂ ਫਰਾਰ ਸੀਗੇ ਤੇ ਪੁਲਿਸ ਲਗਾਤਾਰ ਇਹਨਾਂ ਦੋਨਾਂ ਦਾ ਭਾਲ ਕਰ ਰਹੀ ਸੀ। ਤਾਂ ਹੁਣ ਬਰਨਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਦੋਨੋਂ ਪਿਓ ਪੁੱਤ ਨੂੰ ਗ੍ਰਿਫਤਾਰ ਕਰ ਲਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਬਰਨਾਲਾ ਪੁਲਿਸ ਨੇ ਪ੍ਰੈਸ ਕਾਨਫਰੰਸ ਰਾਹੀਂ ਕੀ ਕਿਹਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਜੀ ਸਾਡੇ ਇੱਥੇ 4/12/2024 ਨੂੰ ਇੱਕ ਘਟਨਾ ਵਾਪਰੀ ਸੀ ਧਨੌਲੇ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਇੱਕ ਕਤਲ ਦੀ ਘਟਨਾ ਵਾਪਰੀ ਸੀ, ਜਿਹਦੇ ਵਿੱਚ ਮੰਗਲ ਸਿੰਘ ਨਾਮ ਦਾ ਵਿਅਕਤੀ, ਜੋ ਕਿ ਦਾਣਾ ਮੰਡੀ ਦੇ ਨੇੜੇ ਹੀ ਰਿਹਾਇਸ਼ ਹੈ, ਇਹਦਾ ਕਤਲ ਹੋ ਗਿਆ ਸੀ। ਸੋ ਇਹਦੀ ਇਨਫੋਰਮੇਸ਼ਨ ਮਿਲਣ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ 173 ਮਿਤੀ 5/12/2024 ਅਧੀਨ ਧਾਰਾ 103 ਤੇ 35 BNS ਥਾਣਾ ਧਨੌਲਾ ਦਰਜ ਕੀਤਾ ਗਿਆ ਸੀਗਾ ਦੋ ਵਿਅਕਤੀਆਂ ਦੇ ਖਿਲਾਫ, ਜਿਹਦੇ ਵਿੱਚ ਕਿ ਇੱਕ ਕਰਨ ਤੇ ਇੱਕ ਕਰਨ ਦਾ ਫਾਦਰ ਅਮਰਜੀਤ ਸਿੰਘ ਚਮਕੀਲਾ। ਇਹ ਦੋਨੋਂ ਵਾਸੀ ਨੇੜੇ ਦਾਣਾ ਮੰਡੀ ਧਨੌਲਾ, ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਜਿਹੜਾ ਇਹਦੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੀ ਉਸ ਦਿਨ ਇੱਕ ਵਿਆਹ ਦਾ ਫੰਕਸ਼ਨ ਦੋਨੋਂ ਇਹ ਪਰਿਵਾਰ ਅਟੈਂਡ ਕਰ ਰਹੇ ਸੀ, ਜਿੱਥੇ ਕਰਨ, ਦੋਸ਼ੀ ਕਰਨ ਤੇ ਜਿਹੜਾ ਵਿਕਟਿਮ ਮੰਗਲ ਸਿੰਘ ਹੈਗਾ, ਉਹਨਾਂ ਦੀ ਆਪਸ 'ਚ ਕੋਈ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਉੱਥੇ ਮੌਕੇ ਤੇ ਕਰਨ ਦਾ ਫਾਦਰ ਅਮਰਜੀਤ ਸਿੰਘ ਚਮਕੀਲਾ ਵੀ ਆ ਗਿਆ ਤੇ ਅਮਰਜੀਤ ਸਿੰਘ ਚਮਕੀਲਾ ਨੇ ਇੱਕ ਕਿਰਚ ਦੇ ਨਾਲ ਜਿਹੜਾ ਮੰਗਲ ਸੀ ਉਹਦੇ ਪੇਟ ਦੇ ਵਿੱਚ ਵਾਰ ਕੀਤਾ, ਜਿਹਦੇ ਨਾਲ ਕਾਫੀ ਜ਼ਿਆਦਾ ਬਲੀਡਿੰਗ ਹੋਣ ਦੇ ਨਾਲ ਉਹਦੀ ਦੌਰਾਨ ਰਸਤੇ ਵਿੱਚ ਹੀ ਹਸਪਤਾਲ ਲਿਜਾਣ ਤੋਂ ਪਹਿਲਾਂ ਮੌਤ ਹੋ ਗਈ ਸੀ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜਾ ਦੋਸ਼ੀ ਕਰਨ ਹੈ, ਉਹ ਜੁਵਨਾਈਲ ਹੋਣ ਦੇ ਕਾਰਨ ਉਹਨੂੰ ਜੁਵਨਾਈਲ ਜਸਟਿਸ ਬੋਰਡ ਦੇ ਅੱਗੇ ਪੇਸ਼ ਕੀਤਾ ਗਿਆ ਤੇ ਫਰਦਰ ਜਿਹੜੀ ਹੈ ਉਹਨੂੰ ਬਾਲ ਸੁਧਾਰ ਘਰ ਵਿੱਚ ਭੇਜਿਆ ਜਾਏਗਾ। ਨਹੀਂ, ਜੋ ਹੁਣ ਤੱਕ ਦੀ ਆਇਆ ਹੈਗਾ ਕਿ ਇੱਥੋਂ ਦਾਣਾ ਮੰਡੀ ਦੇ ਨੇੜੇ ਇੱਕ ਬਸਤੀ ਹੈ, ਪੱਕੀਆਂ ਰਿਹਾਇਸ਼ਾਂ ਨੇ, ਉੱਥੋਂ ਦੇ ਦੋਨੋਂ ਰਹਿਣ ਵਾਲੇ ਨੇ, ਪੱਕੇ ਐਡਰੈਸ ਨੇ। ਬਾਕੀ ਹਲੇ ਜਦੋਂ ਆਪਾਂ ਇਹਨਾਂ ਦਾ ਪੁੱਛਗਿੱਛ ਕਰਾਂਗੇ ਤਾਂ ਸਾਰੇ ਵੇਰਵੇ ਸਾਹਮਣੇ ਆਉਣਗੇ।
ਸਰ, ਕਤਲ ਦਾ ਕਾਰਨ ਕੋਈ ਰੰਜਿਸ਼ ਹੈ ਕੋਈ ਪੁਰਾਣੀ?
ਨਹੀਂ, ਇਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਵਿਆਹ ਦੇ ਫੰਕਸ਼ਨ ਦੇ ਵਿੱਚ ਪਹਿਲਾਂ ਨੋਰਮਲ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਕਰਨ ਤੇ ਮੰਗਲ ਦੀ ਆਪਸ ਵਿੱਚ ਜ਼ਿਆਦਾ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿਹੜਾ ਅਮਰਜੀਤ ਸਿੰਘ ਚਮਕੀਲਾ ਸੀ ਉਹ ਬਹੁਤ ਜ਼ਿਆਦਾ ਤੈਸ਼ ਵਿੱਚ ਆ ਕੇ ਉਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਫਰਦਰ ਆਪਾਂ ਇਹ ਵੀ ਹਲੇ ਇਹਦੇ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇਹਦੇ 'ਚ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਜਾਂ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਤਾਂ ਨਹੀਂ ਹੈ, ਜਾਂ ਇਹਨਾਂ ਨੇ ਕੋਈ ਅਮਰਜੀਤ ਸਿੰਘ ਨੇ ਕੋਈ ਨਸ਼ਾ ਕੀਤਾ ਹੋਇਆ ਹੋਵੇ, ਇਹ ਵੀ ਪੋਸੀਬਿਲਿਟੀ ਹੈ। ਸੋ ਸਾਰੇ ਐਂਗਲਾਂ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਜੀ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਅਮਰਜੀਤ ਸਿੰਘ ਚਮਕੀਲਾ ਦਾ ਰਿਮਾਂਡ ਹਾਸਲ ਕੀਤਾ ਜਾਏਗਾ। ਜਿਹੜਾ ਦੂਸਰਾ ਦੋਸ਼ੀ ਆ, ਉਹ ਜੁਵਨਾਈਲ ਹੋਣ ਕਾਰਨ ਉਹਨੂੰ ਜੁਵਨਾਈਲ ਜਸਟਿਸ ਬੋਰਡ ਦੇ ਅੱਗੇ ਪੇਸ਼ ਕਰਕੇ ਜੋ ਜੁਵਨਾਈਲ ਜਸਟਿਸ ਐਕਟ ਨੇ ਉਹਦੀ ਪ੍ਰੋਵੀਜ਼ਨਸ ਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ।